ਦੇਰ ਬਾਅਦ ਜਾਂਦੇ ਹੁੰਦੇ ਸੀ ਰੇਡੀਓ ਸਟੇਸ਼ਨ ਕਿ ਉਦੋਂ ਕਿੱਦਾਂ ਦੀ ਪ੍ਰੋਗਰਾਮਿੰਗ ਹੁੰਦੀ ਸੀ?
ਇੱਕ ਮਹੀਨੇ ਵਿੱਚ ਸਾਨੂੰ ਕਾਲ ਆ ਹੀ ਜਾਂਦੀ ਸੀਗੀ।
ਠੀਕ ਹੈ।
ਜਾਂਦੇ ਸੀ, ਫਿਰ ਸ਼ਾਮੀ ਉਹ ਜਿਹੜੇ ਆਪਣਾ ਖੇਤ ਖਿਲਵਾੜ ਦਾ ਪ੍ਰੋਗਰਾਮ ਹੁੰਦਾ ਸੀ ਨਾ ਖੇਤੀ ਦਾ, ਤੇ ਉਹਦੇ ਵਿੱਚ ਠੁਣੀਆਂ, ਚਾਚਾ ਕਮਾਦਾਨ, ਇਹ ਸਾਰੇ ਹੁੰਦੇ ਹੁੰਦੇ ਸੀ। ਤੇ ਉਦੋਂ ਮੇਰੇ ਗੀਤ ਉੱਥੇ ਲਾਈਵ ਬੈਠ ਕੇ ਗਾਣਾ ਪੈਂਦਾ ਸੀ, ਰਿਕਾਰਡਿੰਗ ਨਹੀਂ ਸੀ ਹੁੰਦੀ। ਉਹ ਫਿਰ ਆਪਣੇ ਗੱਲਾਂ ਦੱਸ ਦਿੰਦੇ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਗਾਣਾ ਸਾਡਾ ਸ਼ੁਰੂ ਹੋ ਜਾਂਦਾ ਸੀ।
ਠੀਕ। ਇੱਕ ਦਿਨ ਇੱਕ ਬਹੁਤ ਹੀ ਇੰਟਰਸਟਿੰਗ ਗੱਲ ਤੁਸੀਂ ਦੱਸ ਰਹੇ ਸੀਗੇ ਕਿ ਬਾਬੂ ਸਿੰਘ ਮਾਨ ਜਦੋਂ ਮਰਾੜਾਂ ਵਾਲੇ ਪਹਿਲੀ ਵਾਰ ਤੁਹਾਡੇ ਕੋਲ ਕਾਲਜ ਵਿੱਚ ਆਏ ਸੀ ਆਪਣੇ ਗੀਤਾਂ ਦੀ ਕਾਪੀ ਲੈ ਕੇ, ਤਾਂ ਉਸ ਸਮੇਂ ਤੁਸੀਂ ਕਿਹਾ ਉਹਨਾਂ ਨੂੰ ਕਿ ਇਹ ਫਰੀਦਕੋਟ ਤੋਂ ਮਰਾੜਾਂ ਵਾਲਾ, ਜਿੱਥੇ ਕੋਈ ਬੱਸ ਨਹੀਂ ਜਾਂਦੀ, ਕੋਈ ਟੈਂਪੂ ਨਹੀਂ ਜਾਂਦਾ, ਹਨਾ, ਮਿੱਟੀ ਵਾਲਾ।
ਫਿਰ ਇਸ ਤਰ੍ਹਾਂ ਹੋਇਆ ਕਿ ਇਹ ਤਾਂ ਪਿੰਡ ਚਲੇ ਗਏ।
ਕਿਵੇਂ ਮਿਲੇ ਉਹ ਤੁਹਾਨੂੰ ਉਸ ਦਿਨ? ਹਾਂ, ਉਹ ਉਸ ਦਿਨ ਦੀ ਗੱਲ ਦੱਸੋ।
ਉਹ ਬਹੁਤ ਇੰਟਰਸਟਿੰਗ ਸੀਗੀ ਕਿ ਮੈਂ, ਹਰਚਰਨ ਗਰੇਵਾਲ ਤੇ ਜੱਸਾ ਸਿੰਘ ਭਵਰਾ ਤੇ ਬੰਸੀ ਢੋਲਕ ਵਾਲਾ ਹੁੰਦਾ ਸੀ। ਅਸੀਂ ਚਾਰਾਂ ਨੇ ਸਲਾਹ ਕੀਤੀ ਕਿ ਬਾਬੂ ਸਿੰਘ ਮਾਨ ਨੂੰ ਲੈ ਕੇ ਆਉਣਾ, ਗੀਤ ਬਹੁਤ ਸੋਹਣੇ ਨੇ ਉਹਨਾਂ ਦੇ। ਅਸੀਂ ਪਿੰਡ ਵੜ ਗਏ ਉਹਨਾਂ ਦੇ ਜਾ ਕੇ, ਉਹ ਮਰਾੜ ਹੁੰਦੇ ਹੁੰਦੇ ਅਸੀਂ ਸਾਦਿਕ ਤੋਂ, ਸੜਕਾਂ ਕੱਚੀਆਂ ਸੀਗੀਆਂ।
ਨਹੀਂ, ਇਹ ਬਾਅਦ ਦੀ ਗੱਲ ਹੈ, ਜਿੱਦਾਂ ਪਹਿਲਾਂ ਤਾਂ ਉਹ ਆਏ ਸੀ ਤੁਹਾਡੇ ਕੋਲ ਕਾਲਜ?
ਹਾਂ, ਪਹਿਲਾਂ ਦਿਖਾਏ ਨਾ, ਤੇ ਸਾਨੂੰ ਤਾਂ ਹੀ ਪਤਾ ਲੱਗਿਆ ਇਹਨਾਂ ਦੇ ਗੀਤ ਬਹੁਤ ਅੱਛੇ ਨੇ।
ਅੱਛਾ, ਤੁਸੀਂ ਉਸ ਟਾਈਮ ਦੇਖ ਲਏ, ਪੜ੍ਹ ਲਏ ਵੀ ਗੀਤ ਤਾਂ ਚੰਗੇ ਆ।
ਤੇ ਅਸੀਂ ਇਹਨਾਂ ਦੇ ਫਿਰ ਪਿੰਡੋਂ ਚਲੇ ਗਏ।
ਠੀਕ ਹੈ।
ਅਸੀਂ ਇਹਨਾਂ ਨੂੰ ਉੱਥੋਂ ਪਿੰਡੋਂ ਫਿਰ ਕੱਢ ਕੇ ਲਿਆ ਵੀ ਚਲੋ ਤੁਹਾਡੀ ਇੱਥੇ ਜਗ੍ਹਾ ਨਹੀਂ, ਤੁਹਾਡੇ ਉੱਥੇ ਘਰ ਹੈ। ਫਿਰ ਉਹ ਭਵਰਾ ਸਾਹਿਬ ਦੇ ਘਰ ਰਹਿੰਦੇ ਸੀ।
ਅੱਛਾ ਜੀ।
ਅਸੀਂ ਉਹਨਾਂ ਕੋਲ, ਅੱਛਾ, ਬਾਬੂ ਸਿੰਘ ਮਾਨ ਦੀ ਇੱਕ ਇਹ ਗੱਲ ਹੈਗੀ ਹੈ ਕਿ ਤੁਸੀਂ ਅਗਰ ਸਟੇਜ ਤੇ ਖੜੇ ਹੋ ਤੇ ਪਿੱਛੇ ਕਹਦੇ ਮਾਨ ਸਾਹਿਬ ਨੂੰ ਕਹੋ, "ਮਾਨ ਸਾਹਿਬ, ਮੈਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਇਹ ਮੈਨੂੰ ਚਾਹੀਦਾ, ਮੈਨੂੰ ਪੜਾ।" ਉਹਨਾਂ ਨੇ ਤੁਹਾਨੂੰ ਉਸੇ ਵੇਲੇ ਅੰਤਰਾ ਲਿਖ ਕੇ ਦੇ ਦੇਣਾ ਤੁਹਾਨੂੰ ਸਟੇਜ ਤੇ। ਮਤਲਬ ਇਸ ਬੰਦੇ ਨੂੰ ਇਹ ਨਹੀਂ ਕਹਿਣ ਦੀ ਲੋੜ ਪੈਂਦੀ ਕਿ ਤੁਸੀਂ ਪਹਿਲੇ ਗੀਤ ਲਿਖ ਕੇ ਰੱਖੋ, ਨਹੀਂ, ਨਹੀਂ। ਉਸੇ ਟਾਈਮ ਇਹਨੂੰ ਪਿੱਛੇ ਲਿਖ ਲਿਖ ਕੇ ਪਕੜਾਈ ਜਾਂਦੇ ਸੀ, ਲਿਖ ਲਿਖ ਕੇ ਪਕੜਾਈ ਜਾਂਦੇ ਸੀ ਤੇ ਅਸੀਂ ਗਾ ਲੈਂਦੇ ਸੀ।
ਅੱਛਾ ਜੀ।
ਮਤਲਬ ਬਹੁਤ ਪਹੁੰਚੀ ਹੋਈ ਚੀਜ਼ ਨੇ।
ਠੀਕ। ਕਿੰਨੇ ਕੁ ਗਾਣੇ ਗਾਏ ਉਹਨਾਂ ਦੇ, ਤੁਹਾਨੂੰ ਕੁਛ ਯਾਦ ਹੈ ਅਪਰੋਕਸੀਮੇਟਲੀ?
ਨਹੀਂ, ਮੈਨੂੰ ਯਾਦ ਨਹੀਂ। ਇਹਨਾਂ ਦੇ ਤੋਂ ਪਹਿਲਾਂ ਮੈਂ ਹਸਨਪੁਰੀ ਦੇ ਗਾਉਂਦੀ ਸੀ। ਫਿਰ ਮੈਂ ਦੀਪਕ ਜਤੋਈ ਦੇ ਵੀ ਗਾਏ, ਗੁਰਦੇਵ ਸਿੰਘ ਮਾਨ ਦੇ ਵੀ ਗਾਏ।
ਠੀਕ ਹੈ।
ਲੇਕਿਨ ਜਦੋਂ ਮਾਨ ਸਾਹਿਬ ਆ ਗਏ ਨਾ, ਫਿਰ ਸਿਰਫ ਇਹਨਾਂ ਦੇ ਗਾਏ ਨੇ। ਔਰ ਮੈਨੂੰ ਇਹ ਕੋਈ ਪਤਾ ਨਹੀਂ ਕਿ ਮੈਂ ਇਹਨਾਂ ਦੇ ਕਿੰਨੇ ਗੀਤ, ਇੰਨਾ ਕੁ ਪਤਾ ਹੈਗਾ ਕਿ ਸਭ ਤੋਂ ਪਹਿਲਾ ਗੀਤ ਇਹਨਾਂ ਦੇ ਰੇਡੀਓ ਸਟੇਸ਼ਨ ਤੇ his master voice 'ਚ ਮੈਂ ਗਾਇਆ ਸੀਗਾ।
ਠੀਕ ਹੈ ਜੀ। ਤੇ ਫਿਰ ਹਰਚਰਨ ਗਰੇਵਾਲ, ਜਿਨ੍ਹਾਂ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਸਾਡੇ ਪੁਰਾਣੇ ਸਰੋਤੇ ਸਾਰੇ ਜਾਣਦੇ ਹੈ, ਪਿਆਰ ਕਰਦੇ ਹੈ, ਉਹਨਾਂ ਦੇ ਨਾਲ ਤੁਸੀਂ ਗਾਇਆ ਤੇ ਉਹ ਉਹਨਾਂ ਦੀ ਸ਼ਖਸੀਅਤ ਬਾਰੇ ਜਾਂ ਤੁਹਾਡੀਆਂ ਕਿੱਦਾਂ ਦੀਆਂ ਉਹਨਾਂ ਨਾਲ ਯਾਦਾਂ, ਉਹ ਦੱਸੋ।
ਹਰਚਰਨ ਗਰੇਵਾਲ ਇੱਕ ਦਲੇਰ, ਇੱਕ ਮਤਲਬ ਬੋਲਡ ਆਦਮੀ ਸੀਗੇ। ਸਟੇਜ ਉੱਤੇ ਚਾਹੇ ਕਿੰਨੇ ਵੀ ਸਟੇਜ ਆਰਟਿਸਟ ਨੇ, ਜਦੋਂ ਮੇਰੇ ਨਾਲ ਗਾਉਂਦੇ ਸੀ, ਉਦੋਂ ਦੀ ਗੱਲ ਹੈ, ਮੈਨੂੰ ਕਹਿੰਦੇ ਸੀ, "ਰਾਜਨ, ਸਾਰਾ ਉਡਾ ਦਿਆਂਗੇ।"
ਅੱਛਾ।
ਮੈਨੂੰ ਬੜੀ ਇੰਟਰਸਟਿੰਗ ਗੱਲ ਯਾਦ ਆ ਰਹੀ ਹੈ ਗੈਟੀ ਥੀਏਟਰ ਸ਼ਿਮਲੇ ਦੀ।
ਹਾਂਜੀ।
ਉੱਥੇ ਸੀ ਰਾਜ ਕਪੂਰ ਦੀ ਸੰਗਮ ਫਿਲਮ ਦੀ ਪਿਕਚਰ ਦੀ ਸ਼ੂਟਿੰਗ ਚੱਲ ਰਹੀ ਸੀ।
ਹਾਂਜੀ।
ਵਜੰਤੀ ਮਾਲਾ, ਸਾਧਨਾ ਦੀ ਮੇਰਾ ਸਾਇਆ ਦੀ ਚੱਲ ਰਹੀ ਸੀ, ਰਜਿੰਦਰ ਕੁਮਾਰ, ਧੁੰਮਲ, ਮੋਹਨ ਚੋਟੀ, ਦੁਨੀਆ ਭਰ ਦੇ ਫਿਲਮ ਐਕਟਰ ਸੀਗੇ। ਹੁਣ ਜਿਹੜਾ ਪ੍ਰੋਗਰਾਮ ਸੀ ਉਹ ਗੈਟੀ ਥੀਏਟਰ ਵਿੱਚ ਸੀਗਾ। ਉੱਥੇ ਹੁਣ ਲੋਕ ਜਿਹੜਾ ਵੀ ਆਰਟਿਸਟ ਜਾਵੇ ਉਹ ਹੂਟ ਕਰਦੇ ਨੇ, ਹੂਟ ਕਰਦੇ ਨੇ। ਤੇ ਹਰਚਰਨ ਗਰੇਵਾਲ ਮੈਨੂੰ ਕਹਿੰਦੇ ਨੇ, ਮੇਰੀ ਰਾਜਨ ਸੁਣ ਲੈ ਮੇਰੀ ਗੱਲ, ਜਿੰਨੀ ਮਰਜ਼ੀ ਹੂਟਿੰਗ ਹੋਵੇ ਤੂੰ ਹਿੱਲੇਂਗੀ ਨਹੀਂ ਸਟੇਜ ਤੋਂ। ਮੈਂ ਕਿਹਾ ਪੱਥਰ ਥੋੜੀ ਖਾਣੇ ਨੇ। ਕਹਿੰਦਾ ਚਾਹੇ ਜੁੱਤੀਆਂ ਵੀ ਪੈਣ ਤੂੰ ਹਿੱਲੇਂਗੀ ਨਹੀਂ। ਅੱਛਾ ਚਲੋ, ਹਰਚਰਨ ਗਰੇਵਾਲ ਨੇ ਪਹਿਲੇ ਹੇਕ ਲਾਈ, ਆਵਾਜ਼ ਦਿੱਤੀ, ਉਸ ਤੋਂ ਬਾਅਦ ਮੈਂ ਲਾਈ ਤੇ ਲੋਕ ਕਰਨ ਉਹ ਨਾਲ। ਮੈਨੂੰ ਹਰਚਰਨ ਗਰੇਵਾਲ ਨੇ ਘੂਰੀ ਦਿੱਤੀ ਵੀ ਹਿੱਲਣਾ ਨਹੀਂ ਇੱਥੋਂ। ਮੈਂ ਕਿਹਾ ਠੀਕ ਹੈ। ਜਦੋਂ ਉਹਨੇ ਗਾਣਾ ਗਾਇਆ ਨਾ, ਜਾਈ ਮੱਸਿਆ ਲਿਆ ਦੇ ਲਹਿੰਗਾ ਵੇ ਲੈ ਜਾ ਮੇਰਾ ਲੱਕ ਮਿਣ ਕੇ, ਤੇ ਉਸ ਤੋਂ ਬਾਅਦ ਮੈਂ ਗਾਇਆ ਤੇ ਲੋਕੀ ਚੁੱਪ। ਫਿਰ ਜਦੋਂ ਅਸੀਂ ਗਾਣਾ ਖਤਮ ਕੀਤਾ, ਸਾਹਮਣੇ ਸਾਰੇ ਐਕਟਰ ਬੈਠੇ ਸੀਗੇ, ਫਿਰ ਗਾਣਾ ਜਦੋਂ ਗਾਣਾ ਖਤਮ ਕੀਤਾ ਤੇ ਲੋਕਾਂ ਨੇ ਵੰਸ ਮੋਰ। ਫਿਰ ਅਸੀਂ ਕਿਹਾ ਢੋਲ ਸਿਪਾਹੀਆ ਵੇ, ਆਹ ਕਿ ਮੇਰਿਆ ਮਾਹੀਆ ਵੇ, ਆਹ ਕਿ ਤੈਨੂੰ ਲਿਖ ਲਿਖ ਚਿੱਠੀਆਂ ਪਾਈਆਂ, ਜ਼ਾਲਮਾ ਮਰ ਗਈ ਵਾਂਗ ਸ਼ੁਦਾਈਆਂ ਵੇ ਤੂੰ ਨਾ ਆਇਆ। ਫਿਰ ਲੋਕਾਂ ਨੇ ਕਹਿਣਾ ਆਹਾ ਆਹਾ ਸਾਡੇ ਨਾਲ ਫਿਰ ਸ਼ੁਰੂ, ਫਿਰ ਕਹਿਣ ਵੰਸ ਮੋਰ। ਜਦੋਂ ਤੀਜੀ ਵਾਰੀ ਵੰਸ ਮੋਰ ਹੋਇਆ ਤੇ ਅਸੀਂ ਗੀਤ ਗਾਇਆ ਕਿ ਜਾਈ ਜਾਈ ਮੱਸਿਆ ਲਿਆ ਦੇ ਲਹਿੰਗਾ ਵੇ ਲੈ ਜਾ ਮੇਰਾ ਲੱਕ ਮਿਣ ਕੇ। ਰਾਜ ਕਪੂਰ ਜੀ ਸਟੇਜ ਤੇ ਆ ਗਏ, ਉਹਨੇ ਗਲ 'ਚ ਢੋਲਕੀ ਪਾ ਲਈ ਤੇ ਜਾਣ ਲੱਗ ਗਏ।
ਬਹੁਤ ਇੰਟਰਸਟਿੰਗ ਰਿਹਾ ਉਹ ਫੰਕਸ਼ਨ ਤੁਹਾਡਾ। ਮੈਂ ਤੁਹਾਡੀਆਂ ਹੋਰ ਵੀ ਫੋਟੋਗ੍ਰਾਫਸ ਦੇਖੀਆਂ ਜਿਹਦੇ ਵਿੱਚ ਪ੍ਰਿਥਵੀ ਰਾਜ ਕਪੂਰ ਵੀ ਹੈ ਖੜੇ ਔਰ ਹੋਰ ਸਾਰੇ ਵਜੰਤੀ ਮਾਲਾ। ਉਹ ਕਿਵੇਂ ਬੰਬੇ ਦੇ ਵਿੱਚ ਤੁਸੀਂ ਗਏ ਜਾਂਦੇ ਰਹਿੰਦੇ ਸੀ ਜਦੋਂ ਰਿਕਾਰਡਿੰਗ ਕਰਨ, ਕਿਵੇਂ ਮਿਲਦੇ ਸੀ ਉਹਨਾਂ ਨੂੰ?
ਨਹੀਂ, ਇਹ ਐਸਾ ਸੀ ਕਿ ਵਿਸਾਖੀ ਦਾ ਮੇਲਾ ਉੱਥੇ ਲੱਗਦਾ ਸੀਗਾ।
ਬੰਬੇ ਦੇ ਵਿੱਚ?
ਬੰਬੇ ਦੇ ਵਿੱਚ।
ਅੱਛਾ ਜੀ।
ਹਰ ਸਾਲ ਵਿਸਾਖੀ ਦਾ ਮੇਲਾ ਲੱਗਦਾ ਸੀ ਤੇ ਹੈਦਰਾਬਾਦ ਵੀ ਲੱਗਦਾ ਸੀ।
ਅੱਛਾ ਜੀ।
ਇੱਥੇ ਆਨੰਦ ਜੀ ਮਨਾਉਂਦੇ ਸੀ ਵਿਸਾਖੀ ਮੇਲਾ।
ਠੀਕ ਹੈ।
ਤੇ ਹੈਦਰਾਬਾਦ ਯੁੱਧਵੀਰ ਮਿਲਾਪ ਅਖਬਾਰ ਦੇ ਐਡੀਟਰ ਸੀਗੇ ਉਹ।
ਠੀਕ ਹੈ।
ਉਰਦੂ ਵਿੱਚ ਛਪਦਾ ਸੀ ਰਸਾਲਾ। ਉਹਨਾਂ ਦੀ ਮਿਸਿਸ ਸੀਤਾ ਜੀ ਸੀਗੇ ਜਿਹੜੇ ਕਿ ਐਮਪੀ ਸੀਗੇ। ਤੇ ਹਰ ਵਿਸਾਖੀ ਤੇ ਜਾਂਦੇ ਸੀ। ਆਨੰਦ ਜਿਹੜੇ ਜੀ ਆਨੰਦ ਜੀ ਸੀ ਨਾ, ਉਹ ਵਿਸਾਖੀ ਦੇ ਉੱਤੇ ਉੱਥੇ ਪੂਰਾ ਮਤਲਬ ਸਾਨੂੰ ਵੀਆਈਪੀ ਟ੍ਰੀਟਮੈਂਟ ਦਿੰਦੇ ਸੀ, ਗੱਡੀਆਂ ਦਿੰਦੇ ਸੀ, ਘੁਮਾਉਂਦੇ ਸੀ।
ਓਕੇ।
ਮੈਂ ਸਟੇਜ ਤੇ ਗਾਉਂਦੀ ਸੀ ਜਦੋਂ।
ਠੀਕ ਹੈ।
ਜਦੋਂ ਸਟੇਜ ਤੇ ਗਾ ਰਹੀ ਸੀ ਤੇ ਪ੍ਰਿਥਵੀਰਾਜ ਕਪੂਰ ਵੀ ਬੈਠੇ ਸੀ ਤੇ ਸਟੇਜ ਤੇ ਆ ਗਏ। ਆ ਕੇ ਮੈਨੂੰ ਜੱਫੀ ਪਾ ਲਈ, ਕਹਿੰਦੇ ਪਹਿਲੀ ਕੁੜੀ ਮੈਂ ਦੇਖੀ ਜਿਹੜੀ ਹੱਸ ਕੇ ਗਾ ਰਹੀ ਔਰ ਜਿਹਦੇ ਹੱਥ 'ਚ ਕਾਪੀ ਨਹੀਂ, ਉਹਨੇ 100 ਗੀਤ ਗਾਤੇ ਹੋਣਗੇ। ਤੇ ਉਹ ਫੋਟੋ ਉਦੋਂ ਦੀ ਸੀ।
ਤੇ ਜਿਹੜੀ ਵਜੰਤੀ ਮਾਲਾ ਉਹ ਵੀ ਉਹਨਾਂ ਦੀ ਵੀ ਉੱਥੇ ਦੀ ਉਹ ਹੀ ਯਾਦ ਹੈ?
ਨਹੀਂ, ਗੈਟੀ ਥੀਏਟਰ ਦੀ।
ਅੱਛਾ, ਉਹ ਗੈਟੀ ਥੀਏਟਰ ਦੀ ਹੈ, ਸ਼ਿਮਲੇ ਦੀਆਂ ਜਿਹੜੀਆਂ।
ਇੱਥੇ ਅਸੀਂ ਫਿਰ ਰਾਜ ਕਪੂਰ ਨੇ ਸਾਨੂੰ ਸਵੇਰੇ ਬ੍ਰੇਕਫਾਸਟ ਤੇ ਬੁਲਾ ਲਿਆ ਸੀ ਨਾ।
ਠੀਕ ਹੈ।
ਐਸਡੀਐਮ ਧੀਰ ਸੀਗੇ ਉਦੋਂ। ਤੇ ਫਿਰ ਅਸੀਂ ਉਹ ਫਿਰ ਵਜੰਤੀ ਮਾਲਾ, ਮੈਂ ਤੇ ਐਸ ਸਾਰੇ ਸੀਗੇ ਉੱਥੇ ਅਸੀਂ।
ਓਕੇ।
ਤੇ ਮਹਿੰਦਰ ਕਪੂਰ, ਉਹਨਾਂ ਨਾਲ ਵੀ ਤੁਹਾਡੇ ਗਾਣੇ ਰਿਕਾਰਡ ਹੋਏ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਨਾਲ ਐਕਸਪੀਰੀਅੰਸ?
ਹੈਦਰਾਬਾਦ ਅਸੀਂ ਇਕੱਠੇ ਵੀ ਗਾਏ। ਹਾਂ, ਹੈਦਰਾਬਾਦ ਵੀ ਗਏ ਹਾਂ, ਇਕੱਠੇ ਗਏ ਹਾਂ। ਬਹੁਤ ਮਿੱਠੀ ਹੋਈ ਰੂਹ ਸੀਗੇ ਉਹ ਵੀ, ਬਹੁਤ ਗ੍ਰੇਟ ਸੀਗੇ। ਲੇਕਿਨ ਫਿਲਮ ਵਿੱਚ ਨਹੀਂ ਉਹਨਾਂ ਨਾਲ ਗਾਈ, ਵੈਸੇ ਸਟੇਜ ਤੇ ਗਈ ਹਾਂ। ਜਿਵੇਂ ਅਸੀਂ ਵਿਸਾਖੀ ਨੂੰ ਵੀ ਆਉਂਦੇ ਸੀ, ਵਿਸਾਖੀ ਨੂੰ ਮੈਂ ਵੀ ਆਉਂਦੀ ਸੀ, ਅਸੀਂ ਡਿਊਟ ਤਿਆਰ ਕਰ ਲੈਂਦੇ ਹੁੰਦੇ ਸੀ, ਫਿਰ ਅਸੀਂ ਗਾ ਲੈਂਦੇ ਸੀ। ਦੋ ਤਿੰਨ ਵਾਰ ਗਾਈਆਂ ਬਸ।
ਹਰਚਰਨ ਗਰੇਵਾਲ ਹੁਣਾਂ ਨਾਲ ਫਿਰ ਤੁਸੀਂ ਅਲੱਗ ਹੋ ਗਏ, ਤੁਸੀਂ ਰੀਜ਼ਨ ਦੱਸਿਆ ਕਿ ਉਹ ਡਿਊਟ ਗਾਉਂਦੇ ਸੀ ਥੋੜਾ ਖੁੱਲਾ ਤੇ ਤੁਸੀਂ ਇਸ ਲਈ। ਤੇ ਫਿਰ ਉਸ ਤੋਂ ਬਾਅਦ ਮੁਹੰਮਦ ਸਦੀਕ ਜੀ, ਕਿੰਨਾ ਕੁ ਸਮਾਂ ਗਾਇਆ ਉਹਨਾਂ ਨਾਲ ਤੁਸੀਂ, ਸਦੀਕ ਜੀ ਨਾਲ?
ਸਮਾਂ ਤਾਂ ਹੁਣ ਮੈਂ ਦੱਸ ਨਹੀਂ ਸਕਦੀ, ਲੇਕਿਨ ਅਸੀਂ ਬਹੁਤ ਗਾਇਆ ਸੀ, ਮਾਸਟਰ ਵਿੱਚ ਰਿਕਾਰਡ ਵੀ ਕਰਾਏ, ਸਾਰਾ ਕੁਝ ਕੀਤਾ ਤੇ ਬਹੁਤ ਅੱਛਾ ਰਿਹਾ ਸਾਡਾ। ਔਰ ਮਤਲਬ ਗਾਉਂਦੇ ਗਾਉਂਦੇ ਸ਼ਰਾਰਤ ਵੀ ਕਰ ਜਾਂਦੇ ਸੀ। ਮੁਹੰਮਦ ਸਦੀਕ ਪਤਾ ਨਹੀਂ ਕੋਈ ਸ਼ਰਾਰਤ ਕਰਦੇ ਸੀ, ਇੱਥੇ ਨੱਕ ਇੰਝ ਹਿਲਾ ਦਿੰਦੇ ਸੀ, ਮੇਰਾ ਐਡਾ ਹਾਸਾ ਨਿਕਲ ਜਾਂਦਾ ਸੀ, ਗਾਣਾ ਮੁਸ਼ਕਲ ਹੋ ਜਾਂਦਾ ਸੀ। ਮਤਲਬ ਡੀਸੈਂਟ ਸੀ ਕਿਉਂਕਿ ਸਾਰੇ ਕਰੈਕਟਰ ਵਾਲੇ ਸੀਗੇ, ਕੋਈ ਐਸੇ ਨਹੀਂ ਸੀ, ਲੋਕ ਵੀ ਇੰਜੋਏ ਕਰਦੇ ਸੀ ਸਾਨੂੰ। ਅਸੀਂ ਤਾਂ ਇੱਥੋਂ ਤੱਕ ਕਰ ਦਿੰਦੇ ਸੀ, ਉਰਦੂ ਦੀਆਂ ਰੁਬਾਈਆਂ ਤੇ ਮਤਲਬ ਰੁਬਾਈਆਂ ਵੀ ਕਹਿ ਦਿੰਦੇ ਸੀ, ਲੋਕੀ ਸੁਣ ਲੈਂਦੇ ਸੀਗੇ। ਮਤਲਬ ਸਰੋਤੇ ਨੂੰ ਇੰਨਾ ਸ਼ੌਕ ਹੁੰਦਾ ਸੀ ਨਾ ਕਿ ਉਹਨਾਂ ਨੂੰ ਪਤਾ ਲੱਗ ਜਾਏ ਕਿ ਇਸ ਪਿੰਡ 'ਚ ਅਖਾੜਾ ਲੱਗਣਾ ਹੈ। ਮਤਲਬ ਉਹਨਾਂ ਸਵੇਰੇ ਸਵੇਰੇ ਕੀ ਕਰਨਾ, ਆਪਣਾ ਚਾਰਾ ਪੱਠਿਆਂ ਦਾ ਲਿਆ ਕੇ, ਪਾ ਕੇ, ਨਹਾ ਧੋ ਕੇ ਤੇ ਚੰਗ ਪੱਗਾਂ ਰੰਗ ਬਰੰਗੀਆਂ, ਤੁਸੀਂ ਦੇਖੋ ਕਿ ਸਮੁੰਦਰ ਹੁੰਦਾ ਸੀ ਉਹਨਾਂ ਦਾ। ਮਤਲਬ ਬੈਠੇ ਹੁੰਦੇ ਸੀ ਇੰਨੇ ਮਤਲਬ ਡੀਸੈਂਟ ਤਰੀਕੇ ਨਾਲ, ਇੰਨਾ ਅੱਛਾ ਸੁਣਦੇ ਸੀ ਕਿ ਪੁੱਛੋ ਹੀ ਨਾ। ਉਦੋਂ ਅਖਾੜਾ ਕਿਹਾ ਜਾਂਦਾ ਸੀ ਨਾ ਕਿ ਅੱਜ ਅਖਾੜਾ ਲੱਗਣਾ, ਫਲਾਣੇ ਪਿੰਡ ਅਖਾੜਾ ਲੱਗ ਰਿਹਾ ਹੈ।
ਤੇ ਜਿਵੇਂ ਐਵੇਂ ਤੁਸੀਂ ਜਾਂਦੇ ਸੀਗੇ ਤੇ ਘਰ ਵਿੱਚ ਜਿਹੜੇ ਦੂਜੇ ਛੋਟੇ ਭੈਣ ਭਰਾ ਤੁਹਾਡੇ ਹਨਾ, ਉਹ ਉਸ ਟਾਈਮ ਏਦਾਂ ਫੀਲ ਕਰਦੇ ਸੀਗੇ ਕਿ ਹਾਂ ਸਾਡੀ ਭੈਣ ਵਧੀਆ ਗਾ ਰਹੀ ਹੈ, ਜਾਂ ਕਿਵੇਂ ਉਹਨਾਂ ਨੂੰ ਅਹਿਸਾਸ ਸੀ ਜਾਂ ਲੱਗਦਾ ਸੀ ਕਿ ਬਸ ਠੀਕ ਹੈ, ਇਹਨੂੰ ਸ਼ੌਂਕ ਹੈ, ਕਰੀ ਜਾਂਦੀ ਜੋ? ਉਸ ਚੀਜ਼ ਨੂੰ ਕੁਛ ਸਮਝਦੇ ਸੀ ਉਸ ਟਾਈਮ?
ਹਾਂ, ਨਹੀਂ, ਪਿਆਰ ਕਰਦੇ ਸੀਗੇ।
ਜੀ ਜੀ।
ਤੇ ਫਿਰ ਅਸੀਂ ਆਪਸ 'ਚ ਇੰਜੋਏ ਕਰਦੇ ਸੀ। ਅਸੀਂ ਛੋਟੀ ਛੋਟੀਆਂ ਗੱਲਾਂ, ਕਿਵੇਂ ਹੋਇਆ, ਕਿਵੇਂ ਗਏ, ਉਹ ਸੁਣ ਲੈਂਦੇ ਸੀ ਵੀ ਹਾਂ ਕਰ ਕੀ ਰਹੇ ਨੇ, ਇਹ ਚੀਜ਼ ਕੀ ਹੁੰਦੀ ਹੈ, ਤੁਸੀਂ ਕਿਵੇਂ ਗਾਉਂਦੇ ਹੋ। ਜਿਵੇਂ ਉਸ ਦਿਨ ਮੈਂ ਉਹਨੂੰ ਦੱਸਿਆ, ਮੈਂ ਕਿਹਾ ਰਾਣਵਾਂ ਪਿੰਡ ਸਾਡਾ ਅਖੀਰਲਾ ਪ੍ਰੋਗਰਾਮ ਸੀ, ਮੈਂ ਕਿਹਾ ਅੱਜ ਮੈਂ ਹਰਚਰਨ ਗਰੇਵਾਲ ਨਹੀਂ ਗਾਣਾ। ਹਾਏ, ਕਿਉਂ ਨਹੀਂ ਗਾਣਾ ਤੁਸੀਂ, ਮੈਨੂੰ ਦੱਸੋ। ਉਹ ਛੋਟਾ ਜਿਹਾ ਭੱਜਾ ਆਇਆ। ਮੈਂ ਕਿਹਾ ਇਹ ਗੱਲ ਇਹ ਹੈਗੀ ਕਿ ਹੁਣ ਖੁੱਲ੍ਹੇ 'ਚ ਗੀਤ, ਖੁੱਲ੍ਹੇ ਕੀ ਹੁੰਦੇ ਨੇ, ਹੁਣ ਮੈਂ ਉਹਨਾਂ ਨੂੰ ਕੀ ਦੱਸਾਂ। ਸੋ ਇਸ ਵਜ੍ਹਾ ਕਰਕੇ ਇਸ ਤਰ੍ਹਾਂ ਮਤਲਬ ਉਹਨਾਂ ਨੂੰ ਇੰਟਰਸਟ ਹੁੰਦਾ ਸੀ ਕਿ ਇਹ ਚੀਜ਼ ਕੀ ਹੈ, ਕੀ ਗਾਉਂਦੇ ਨੇ, ਮਤਲਬ ਇਸ ਤਰ੍ਹਾਂ ਹੋ ਜਾਂਦਾ ਸੀ।
ਤੇ ਜਿਹੜਾ ਤੁਸੀਂ ਉਹ ਦੱਸਿਆ ਸੀਗਾ ਕਿ ਤੁਸੀਂ ਲਾਲ ਬਹਾਦਰ ਸ਼ਾਸਤਰੀ ਜੀ ਉਹਨਾਂ ਦੀਆਂ ਸਟੇਜਸ ਤੇ ਵੀ ਗਾਇਆ ਹੈ ਨਾ, ਇੰਦਰਾ ਗਾਂਧੀ ਵੀ, ਉਹਨਾਂ ਨੇ ਵੀ ਤੁਹਾਨੂੰ ਗਾਉਂਦੇ ਹੋਏ ਸੁਣਿਆ ਹੈ ਲਾਈਵ। ਫਿਰ ਤੁਸੀਂ ਉਹਨਾਂ ਬਾਰੇ ਤਾਂ ਪਹਿਲੇ ਦੱਸ ਚੁੱਕੇ ਹੋ, ਪ੍ਰਤਾਪ ਸਿੰਘ ਕੈਰੋਂ ਬਾਰੇ ਤਾਂ ਸ਼ੁਰੂਆਤ ਹੀ ਉੱਥੋਂ ਹੁੰਦੀ ਹੈ, ਹਨਾ। ਇਹ ਸਰਕਾਰੀ ਸਟੇਜਾਂ ਵਾਲਾ ਜਿਹੜਾ ਉਹ ਮਾਹੌਲ, ਉਹ ਕਲਚਰ, ਉਹ ਕਿਵੇਂ ਦਾ ਸੀਗਾ, ਉਹਦੇ ਬਾਰੇ ਕੁਝ ਸਾਡੇ ਨਾਲ ਸਾਂਝਾ ਕਰਨਾ ਚਾਹੋ?
ਉੱਥੇ ਤਾਂ ਮਤਲਬ ਐਸਾ ਸੀ ਨਾ ਕਿ ਮੈਨੂੰ ਪਤਾ ਹੈ ਕਿ ਪਤਾ ਹੁੰਦਾ ਸੀ ਕਿ ਚੀਫ ਮਿਨਿਸਟਰ ਆ ਰਹੇ ਨੇ। ਕੋਈ ਵੀ ਐਸਾ ਚੀਫ ਮਿਨਿਸਟਰ ਨਹੀਂ ਜਿਹਦੀ ਸਟੇਜ ਤੇ ਮੈਂ ਨਹੀਂ ਗਈ। ਇੱਥੋਂ ਤੱਕ ਕਿ ਲక్ష్ਮਣ ਸਿੰਘ ਗਿੱਲ ਜੀ ਨੇ ਮੈਨੂੰ ਪੰਜਾਬ ਗਵਰਨਮੈਂਟ ਵੱਲੋਂ, ਮੈਨੂੰ ਤੇ ਯਮਲਾ ਜੱਟ ਜੀ ਨੂੰ ਗ੍ਰਾਂਟ ਦਿੱਤੀ।
ਠੀਕ ਹੈ।
ਤੇ ਉਹਨਾਂ ਨੂੰ ਪਤਾ ਸੀ, ਪੁਲਿਸ ਹੁੰਦੀ ਸੀ ਸਾਰੇ ਪਾਸੇ। ਮੈਨੂੰ ਹੁਣ ਪਿੰਡ ਤਾਂ ਯਾਦ ਨਹੀਂ, ਤੇ ਅਸੀਂ ਗਾ ਰਹੇ ਸੀਗੇ, ਮੈਂ ਉੱਥੇ ਖੜੀ ਗੀਤ, ਉੱਥੋਂ ਦੇ ਜਿਹੜੇ ਗੀਤ ਹੁੰਦੇ ਸਾਨੂੰ ਹੋਰ ਤਰ੍ਹਾਂ ਦੇ ਗਾਣੇ ਪੈਂਦੇ ਸੀ ਤੇ ਵਿਆਹਾਂ ਦੇ ਗੀਤ ਥੋੜ੍ਹੇ ਜਿਹੇ ਹੋਰ ਤਰ੍ਹਾਂ ਗਾਣੇ ਪੈਂਦੇ ਸੀਗੇ। ਤੇ ਮੈਂ ਗੀਤ ਗਾ ਰਹੀ ਸੀ ਤੇ ਪ੍ਰਤਾਪ ਸਿੰਘ ਕੈਰੋਂ ਜੀ ਕਹਿੰਦੇ ਨੇ, ਅਰੇ ਇਹ ਆਉਣ ਵਾਲੀ ਜਨਰੇਸ਼ਨ ਹੈ, ਛਤਰੀ ਇਹਨਾਂ ਦੇ ਸਿਰ ਤੇ ਦਿਓ, ਮੈਨੂੰ ਛਤਰੀ ਦੀ ਲੋੜ ਨਹੀਂ। ਮਤਲਬ ਬਹੁਤ ਗ੍ਰੇਟ ਸੀਗੇ ਉਹ। ਸੋ ਇਸ ਵਜ੍ਹਾ ਕਰਕੇ ਸਾਨੂੰ ਸਿਰਫ ਹੁਣ ਇੰਦਰਾ ਗਾਂਧੀ ਜੀ ਆ ਰਹੇ ਸੀਗੇ, ਜਿਵੇਂ ਕਾਮਾਗਾਟਾ ਮਾਰੂ ਸੱਤ ਫੇਸ ਇੱਥੇ ਉੱਥੇ ਹੋਇਆ ਸੀ ਜਦੋਂ ਅਜੀਤ ਸਿੰਘ ਨਗਰ ਵਿੱਚ, ਉਦੋਂ ਵੀ ਮੈਂ ਸੀ, ਮੈਨੂੰ ਅਸਾਮ ਤੋਂ ਬੁਲਾਇਆ ਗਿਆ ਸੀਗਾ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਤੇ ਇਹ ਗੀਤਾਂ ਦੀ ਜਿਹੜੀ ਸਿਲੈਕਸ਼ਨ ਹੁੰਦੀ ਸੀ ਬਿਲਕੁਲ ਹੋਰ ਹੁੰਦੀ ਸੀ ਤੇ ਵਿਆਹਾਂ ਦੀ ਹੋਰ ਹੁੰਦੀ ਸੀ।
ਤੁਹਾਡੀ ਮੈਰਿਜ ਜਿਹੜੀ ਹੈ ਉਹ ਕਦੋਂ ਹੁੰਦੀ? ਤੁਸੀਂ ਕਿਤੇ ਜ਼ਿਕਰ ਕੀਤਾ ਸੀ ਕਿ ਬਹੁਤ ਯੰਗ ਏਜ ਵਿੱਚ ਹੀ ਹੋ ਗਈ ਸੀ ਤੁਹਾਡੀ ਮੈਰਿਜ। ਕਿੰਨੇ ਸਾਲਾਂ ਦੇ ਸੀ ਤੁਸੀਂ?
22 ਸਾਲ ਪੂਰੇ ਹੋ ਗਏ ਸੀ, 23 ਚ ਕਰਾ ਲਈ ਸੀ।
ਵਾਈ ਤੇ ਔਰ ਤੁਸੀਂ ਲਗਾਤਾਰ 10-12 ਸਾਲ ਗਾਇਆ ਹੋਏਗਾ ਪ੍ਰੋਫੈਸ਼ਨਲੀ?
ਨਹੀਂ, ਇਸ ਤਰ੍ਹਾਂ ਸੀ, ਸ਼ਾਦੀ ਹੋ ਗਈ ਸੀ।
ਨਹੀਂ, ਮੈਂ ਸ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਰਹੀ ਕਿ ਜੇ ਤੁਸੀਂ 14 ਕੁ ਸਾਲ, 12-14 ਸਾਲ ਦੇ ਸ਼ੁਰੂ ਹੋ ਗਏ ਸੀ।
ਹਾਂ, ਉਦੋਂ ਮੈਂ 12, 13 ਸਾਲ ਗੱਲ ਹੈ, ਲੇਕਿਨ ਮੈਂ ਬੰਦ ਨਹੀਂ ਕੀਤਾ।
ਹਾਂ।
ਰੀਜ਼ਨ ਇਹ ਸੀ ਕਿ ਫੀਲਡ ਵਿੱਚ ਸੀਗੇ ਤੇ ਫਿਰ ਫਰਕ ਇੰਨਾ ਪੈ ਗਿਆ ਸੀਗਾ ਕਿ ਮੈਂ ਚੰਡੀਗੜ੍ਹ ਸ਼ਿਵਾਲਿਕ ਥੀਏਟਰ ਸੀ, ਜਰਨਲਿਸਟ ਬੇਦੀ ਸੀਗੇ ਜਿਹੜੇ ਬਾਅਦ ਚ ਡਾਇਰੈਕਟਰ ਬਣਦੇ ਨੇ ਟ੍ਰਿਬਿਊਨ ਦੇ, ਉਹਨਾਂ ਦੇ ਮਿਸਿਸ ਸ਼ਿਵਾਲਿਕ ਥੀਏਟਰ ਸੀਗਾ ਰਜਿਸਟਰਡ।
ਅੱਛਾ ਜੀ।
ਉਹਨਾਂ ਨਾਲ ਫਿਰ ਮੈਂ ਗਾਉਂਦੀ ਸੀ। ਉਹਨਾਂ ਦੇ ਹੀਰ ਰਾਂਝਾ, ਡਾਂਸ ਟੈਬਲੋ, ਮਿਰਜ਼ਾ ਸਾਹਿਬਾ, ਬੰਜਾਰਾ, ਵੈਸੇ ਵੀ ਮੈਂ ਗਾਣੇ ਗਾਉਂਦੀ ਸੀ ਤੇ ਉਹ ਫਿਰ ਉਹਨਾਂ ਦੇ ਨਾਲ ਮੈਂ ਕੰਟੀਨਿਊ ਰੱਖਿਆ ਸੀ 5 ਸਾਲ। ਇਹ ਫਿਰ ਮੇਰੇ ਹੋ ਗਏ ਉਹਨਾਂ ਨਾਲ।
ਪਰ ਕਦੇ ਤੁਹਾਨੂੰ ਇਹ ਨਹੀਂ ਲੱਗਿਆ ਕਿਉਂਕਿ ਉਸ ਟਾਈਮ ਜਦੋਂ ਤੁਸੀਂ ਚਲੇ ਗਏ ਹੋ ਉਦੋਂ ਤੁਹਾਡੀ ਮੈਰਿਜ ਕਿਹੜੇ ਸਾਲ 'ਚ ਹੋਈ?
72।
72 ਦੇ ਵਿੱਚ, ਹੈ ਨਾ? ਤੇ ਉਸ ਟਾਈਮ ਪ੍ਰਕਾਸ਼ ਕੌਰ, ਸੁਰਿੰਦਰ ਕੌਰ ਗਾ ਰਹੇ ਸੀ ਆਲਰੇਡੀ, ਹੈ ਨਾ? ਜਗਮੋਹਨ ਕੌਰ ਵੀ, ਰਣਜੀਤ ਕੌਰ ਫਿਰ ਆ ਗਏ ਤੁਹਾਡੇ ਤੋਂ ਬਾਅਦ। ਤੇ ਉਹਨਾਂ ਨੂੰ ਜਦੋਂ ਤੁਸੀਂ ਰੇਡੀਓ ਤੋਂ ਸੁਣਦੇ ਹੋਵੋਗੇ, ਹੈ ਨਾ, ਤੇ ਕਦੇ ਅੰਦਰ ਫੀਲ ਹੋਇਆ ਨਹੀਂ ਸੀ ਕਿ ਮੈਂ ਵੀ ਕਾਸ਼ ਏਦਾਂ ਹੀ ਅੱਜ ਵੀ ਗਾਉਂਦੀ ਹੋਵਾਂ?
ਨਹੀਂ, ਸੁਰਿੰਦਰ ਕੌਰ ਜੀ ਤੋਂ ਤਾਂ ਮੈਂ ਬਹੁਤ ਰਿਗਾਰਡ ਕਰਦੀ ਸੀ ਕਿਉਂਕਿ ਮੇਰੇ ਵਿਆਹ ਦੇ ਉੱਤੇ ਮੈਨੂੰ ਸ਼ਗਨ ਪਾ ਕੇ ਗਏ ਸੀਗੇ।
ਜੀ ਜੀ।
ਬਹੁਤ ਪਿਆਰ ਕਰਦੇ ਸੀਗੇ ਕਿਉਂਕਿ ਉਹ ਮੇਰੇ ਅਟੈਂਡ ਕਿਉਂ ਨਹੀਂ ਕਰ ਸਕਦੇ ਸੀ ਮੇਰੀ ਸ਼ਾਦੀ, ਉਹਨਾਂ ਦੀ ਲੜਕੀ ਦੀ ਵੀ ਸ਼ਾਦੀ ਸੀ।
ਅੱਛਾ ਜੀ। ਠੀਕ।
ਤੇ ਇਸ ਵਜ੍ਹਾ ਕਰਕੇ ਮੈਨੂੰ ਪਹਿਲੇ ਸ਼ਗਨ ਦੇ ਗਏ ਸੀਗੇ।
ਹੂੰ
ਲੇਕਿਨ ਇਹ ਗੱਲ ਹੈ ਨਾ ਕਿ ਜੇ ਮੇਰੇ ਦਿਲ 'ਚ ਇਹ ਚੀਜ਼ ਤਾਂ ਆਉਂਦੀ ਜੇ ਮੈਂ ਗਾਣਾ ਬੰਦ ਕੀਤਾ ਹੁੰਦਾ।
ਹੂੰ
ਗਾਣਾ ਤੇ ਮੇਰਾ ਸ਼ੁਰੂ ਸੀਗਾ, ਰੇਡੀਓ ਸਟੇਸ਼ਨ ਤੇ ਵੀ ਗਾ ਰਹੀ ਸੀਗੀ, ਸ਼ਾਦੀ ਤੋਂ ਬਾਅਦ ਵੀ ਗਾ ਰਹੀ ਸੀਗੀ।
ਹੂੰ
ਸੋ ਹਾਂ ਕਿ ਉਹ ਜ਼ਿਆਦਾ ਜ਼ਿਆਦਾ ਜਿਹੜੇ ਸੀਗੇ।
ਇੱਕ ਫੇਮਸ ਜਿਹੜੀ ਉਹ ਹੁੰਦੀ ਹੈ ਨਾ ਕਿ ਸੈਲੀਬ੍ਰਿਟੀ ਵਾਲੀ, ਫੇਮਸ ਹੋਣ ਵਾਲੀ ਚੀਜ਼ ਕਿ ਹਾਂ ਉਹ ਅੱਜ ਵੀ ਫੇਮਸ ਨੇ, ਲੋਕ ਅੱਜ ਵੀ ਜਾਣਦੇ ਨੇ, ਤੇ ਉਹ ਕਿਤੇ ਨਾ ਕਿਤੇ ਇਸ ਤਰੀਕੇ ਦੀ ਮਨ 'ਚ ਕਦੇ ਆਈ ਨਹੀਂ ਸੀਗੀ?
ਨਹੀਂ ਕਦੇ, ਕਿਉਂਕਿ ਮੈਂ ਕਹਿੰਦੀ ਸੀ ਕਿ ਜੋ ਰੱਬ ਨੇ ਦਿੱਤਾ ਹੈ ਬਹੁਤ ਕੁਝ ਦਿੱਤਾ ਹੈ।
ਹੂੰ
ਮੇਰੀ ਝੋਲੀ ਛੋਟੀ ਸੀ, ਉੱਪਰ ਵਾਲੇ ਨੇ ਬਹੁਤ ਕੁਝ ਦਿੱਤਾ ਹੈ ਮੇਰੇ ਕੋਲ ਦਖਲ ਨਹੀਂ ਹੈ।
ਹੂੰ ਕਿਉਂਕਿ ਜਦੋਂ ਤੁਸੀਂ ਗਾਉਂਦੇ ਸੀ ਸਿਰਫ ਰੇਡੀਓ ਤੇ ਆਡੀਓ ਮੀਡੀਅਮ ਸੀ ਜਾਂ ਤੁਹਾਡੀਆਂ ਲਾਈਵ ਸਟੇਜ ਹੁੰਦੀਆਂ ਸੀ।
ਹਾਂ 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 ਹਾਂ।
72 ਤੋਂ ਬਾਅਦ ਸਾਡੇ ਕੋਲ ਦੂਰਦਰਸ਼ਨ ਆ ਗਿਆ ਜਲੰਧਰ, ਹਨਾ, ਤੇ ਸਾਡਾ ਉਹ ਉੱਥੇ ਵੀ ਜਿੱਦਾਂ ਕਹਿ ਲਓ ਕਿ ਰੇਡੀਓ ਤੋਂ ਬਾਅਦ ਟੀਵੀ ਵਿਜ਼ੂਅਲ ਲੋਕ ਦੇਖ ਵੀ ਰਹੇ ਸੀ ਉੱਥੇ ਲੋਕਾਂ ਨੂੰ, ਹਨਾ, ਕਿ ਉੱਥੇ ਯਮਲਾ ਜੱਟ ਜੀ ਆ ਕੇ ਪ੍ਰੋਗਰਾਮ ਪੇਸ਼ ਕਰ ਰਹੇ ਹੈ, ਹਨਾ, ਸੁਰਿੰਦਰ ਕੌਰ ਜੀ ਪ੍ਰੋਗਰਾਮ ਪੇਸ਼ ਕਰ ਰਹੇ ਨੇ, ਤੇ ਉਹ ਟੀਵੀ ਤੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਦੇਖਣ ਦੀ ਖੁਆਇਸ਼ ਕਦੇ ਤੁਹਾਨੂੰ ਲੱਗਦਾ ਕਿ
ਨਹੀਂ, ਮੈਂ ਗਾਈ ਹਾਂ, ਟੀਵੀ ਤੇ ਗਾਈ ਹਾਂ ਮੈਂ।
ਜੀ, ਤੁਸੀਂ ਨੈਸ਼ਨਲ ਦੂਰਦਰਸ਼ਨ ਵਾਲਾ ਗਾਇਆ ਹੈ ਨਾ?
ਨਹੀਂ, ਮੈਂ ਜਲੰਧਰ ਤੋਂ ਵੀ ਗਾਈ ਹਾਂ, ਮੈਂ ਸ਼੍ਰੀਨਗਰ ਤੋਂ ਵੀ ਗਾਈ ਹਾਂ, ਮੈਂ ਜੰਮੂ ਤੋਂ ਵੀ ਗਾਈ ਹਾਂ।
ਅੱਛਾ ਜੀ, ਮੈਰਿਜ ਤੋਂ ਬਾਅਦ ਆਂਦੇ ਸੀ ਤੁਸੀਂ?
ਮੈਰਿਜ ਤੋਂ ਬਾਅਦ।
ਓਕੇ।
ਉਸ ਤੋਂ ਬਾਅਦ ਕੀ ਹੋਇਆ, ਮੇਰੀ ਸ਼ਾਦੀ ਹੋਈ ਸੀ ਜਦੋਂ ਮੈਂ ਸ਼੍ਰੀਨਗਰ ਪ੍ਰੋਗਰਾਮ ਕੀਤਾ ਹੈ।
ਜੀ।
ਇਹ ਉਧਰ ਰਜੌਰੀ ਸੀਗੇ ਮੇਰੇ ਹਸਬੈਂਡ, ਤੇ ਮੈਂ ਕਿਹਾ ਤੁਸੀਂ ਜਦ 4 ਦਿਨ ਛੁੱਟੀ ਮਿਲਦੀ ਆ ਜਾਣੀ, ਮੈਂ ਵਾਪਸ ਚੱਲੀ ਹਾਂ, ਮਤਲਬ ਹੋ ਜਾਂਦਾ ਸੀ।
ਠੀਕ ਹੈ।
ਜਿਸ ਵਕਤ ਅੰਮ੍ਰਿਤਸਰ ਵਾਸਤੇ ਟੀਵੀ ਪ੍ਰੋਗਰਾਮ ਸ਼ੁਰੂ ਹੋਇਆ ਹੈ, ਉਸ ਵਕਤ ਮੇਰਾ ਤੇ ਜਗਤ ਸਿੰਘ ਜੱਗੇ ਦਾ ਪਹਿਲਾ ਸ਼ੋਅ ਸੀ ਉੱਥੇ।
ਹਾਂਜੀ, ਪਹਿਲਾਂ ਅੰਮ੍ਰਿਤਸਰ ਤੋਂ ਹੋਇਆ। ਅੱਛਾ ਜੀ।
ਟੀਵੀ ਦੇ ਉੱਤੇ।
ਹਾਂ।
ਫਿਰ ਉਸ ਤੋਂ ਬਾਅਦ ਵੀ ਮੈਨੂੰ ਬੁਲਾਇਆ ਗਿਆ ਟੀਵੀ ਤੇ, ਮੈਂ ਬੋਲੀ ਹਾਂ, ਆ ਕੇ ਗਾਉਂਦੀ ਰਹੀ ਹਾਂ। ਲੇਕਿਨ ਉਦੋਂ ਬੰਦ ਹੋਈਆਂ ਜਦੋਂ ਕਿ ਆਸੇ ਪਾਸੇ ਕੋਈ ਵੀ ਰੇਡੀਓ ਸਟੇਸ਼ਨ ਨਹੀਂ ਸੀ, ਅਸੀਂ ਜੰਗਲ 'ਚ ਬੈਠੇ ਹੁੰਦੇ ਸੀਗੇ। ਫਿਰ ਉੱਥੋਂ ਮੇਰਾ ਇਹ ਸਾਰਾ ਕੁਝ ਪੂਰਾ ਹੋਇਆ, ਆਫੀਸਰਸ ਦੀ ਵਾਈਫ ਨੂੰ ਮਤਲਬ ਸਿਖਾਣਾ, ਗਿੱਧੇ ਸਿਖਾਣੇ, ਜਾਂ ਉਹ ਫਿਰ ਥੋੜਾ ਪੂਰਾ ਹੁੰਦਾ ਗਿਆ, ਹੁੰਦਾ ਗਿਆ।
ਹਾਂ, ਉਹ ਠੀਕ, ਉਹ ਤੁਹਾਡਾ ਜਾਣੀ ਕਿ ਇੱਕ ਤਰ੍ਹਾਂ ਨਾਲ ਕਿ ਆਰਮੀ ਕੈਂਪਸ ਦੇ ਵਿੱਚ ਅੰਦਰ ਅੰਦਰ ਚੱਲਦਾ ਰਿਹਾ ਹਨਾ, ਉਹ ਜਿਹੜੀ ਰੂਹ ਦੀ ਖੁਰਾਕ ਜਾਂ ਰੂਹ ਨੂੰ ਸਕੂਨ ਹੁੰਦਾ ਉਹ ਮਿਲਦਾ ਰਿਹਾ ਕਹਿ ਸਕਦੇ ਹਾਂ।
ਹਾਂ, ਚੱਲਦਾ ਰਿਹਾ, ਬਸ ਉਹ ਮਿਲਦਾ, something is better than nothing.
ਜੀ ਜੀ ਜੀ। ਤੇ ਤੁਹਾਡੀ ਜਿਹੜੀ ਮੈਰਿਜ ਹੋਈ ਉਹ ਵੀ ਬਹੁਤ ਇੰਟਰਸਟਿੰਗ ਜਿਹੀ ਹੈ, ਉਹਦੇ ਬਾਰੇ ਮੈਨੂੰ ਦੱਸਿਓ ਜਰਾ, ਕਿਉਂਕਿ ਮੈਂ ਤਾਂ ਸੁਣਿਆ ਹੈ ਪਰ ਮੈਂ ਚਾਹੁੰਦੀ ਹਾਂ ਕਿ ਦਰਸ਼ਕਾਂ ਨੂੰ ਵੀ ਪਤਾ ਲੱਗੇ ਕਿ ਆਰਮੀ ਬੈਕਗ੍ਰਾਉਂਡ ਤੋਂ ਸੀ ਤੇ ਉਹਨਾਂ ਨੇ ਤੁਹਾਨੂੰ ਪਹਿਲੀ ਵਾਰ ਸਟੇਜ ਤੇ ਗਾਉਂਦੇ ਹੋਏ ਹੀ ਦੇਖਿਆ।
ਐਕਚੁਅਲੀ ਚੰਡੀਗੜ੍ਹ 'ਚ ਮੇਰਾ ਸ਼ਾਸਤਰੀ ਮਾਰਕੀਟ ਸੀ ਪਹਿਲੇ ਦੂਸਰੇ ਪਾਸੇ, ਹੁਣ ਤਾਂ ਕਿਤੇ ਹੈ ਨਾ।
ਹਾਂਜੀ।
ਉੱਥੋਂ ਦੇ ਜਿਹੜੇ ਪ੍ਰੈਜ਼ੀਡੈਂਟ ਸੀ ਮਿੱਤਲ, ਹੁਣ ਤੱਕ ਮੈਨੂੰ ਨਾਮ ਦਾ ਯਾਦ ਹੈ, ਤੇ ਉਹਨਾਂ ਨੇ ਪ੍ਰੋਗਰਾਮ ਕਰਵਾਇਆ।
ਹੂੰ ਹੂੰ ਹੂੰ
ਤੇ ਕੁਦਰਤੀ ਉਸ ਵਕਤ ਇਹ ਛੁੱਟੀ ਆਏ ਹੋਏ ਸੀਗੇ, ਛੁੱਟੀ ਆਏ ਸੀ ਤੇ ਇਹ ਵੀ ਚਲੇ ਗਏ ਸਾਰੇ ਦੇਖਣ ਵਾਸਤੇ ਵੀ ਦੇਖੀਏ ਕੌਣ ਆਏ।
ਠੀਕ ਹੈ। ਹੂੰ ਹੂੰ
ਤੇ ਉੱਥੇ ਬੜੇ ਜਿਹੜੇ ਮੇਰੇ ਸੀਨੀਅਰ ਕਾਫੀ ਆਰਟਿਸਟ ਆਏ ਸੀ, ਲੇਡੀਜ਼ ਆਰਟਿਸਟ ਵੀ।
ਹੂੰ
ਤੇ ਲੇਕਿਨ ਉੱਥੋਂ ਮੈਨੂੰ ਪਸੰਦ ਕੀਤਾ ਗਿਆ।
ਹੂੰ
ਕਿਤੇ ਉਹਨਾਂ ਦੇ ਮਨ 'ਚ ਆ ਗਿਆ ਵੀ ਇਹ ਠੀਕ ਹੈ, ਠੀਕ ਹੈ, ਦੇਖ ਲੈਂਦੇ ਹਾਂ, ਟਰਾਈ ਕਰ ਲੈਂਦੇ ਹਾਂ। ਉਹਨਾਂ ਦੀ ਜਿਹੜੀ ਸਿਸਟਰ ਦੀ ਲੜਕੀ ਸੀ ਨਾ, ਤੇ ਜਿਹੜੀ ਮੇਰੇ ਨਾਲ ਸਾਡਾ ਸੀ ਸਵਿਤਰੀ ਸ਼ਰਮਾ ਸੀਗੇ, ਉਹਦੀ ਲੜਕੀ ਇਕੱਠੀਆਂ ਪੜ੍ਹਦੀਆਂ ਸੀ ਸਕੂਲ ਵਿੱਚ।
ਹੂੰ ਓਕੇ ਜੀ।
ਤੇ ਉਹ ਕੱਲ ਕਹਿੰਦੀ, ਉਹ ਕੁੜੀ ਨੇ ਉਹਨੂੰ ਕਿਹਾ ਕੱਲ ਅਸੀਂ ਰਜਿੰਦਰ ਰਾਜਨ ਸੁਣ ਕੇ ਆਏ ਹਾਂ, ਸ਼ਾਸਤਰੀ ਮਾਰਕੀਟ 'ਚ ਆਈ ਸੀ। ਤੇ ਕਹਿੰਦੀ ਉਹਦੀ ਸਵਿਤਰੀ ਦੀ ਲੜਕੀ ਕਹਿੰਦੀ ਲੈ ਉਹ ਤਾਂ ਸਾਡੇ ਘਰ ਆਉਂਦੇ ਨੇ।
ਹੂੰ ਹੂੰ
ਜਸਟ ਲਾਈਕ ਇਹਨਾਂ ਦਾ ਆਪਸ ਵਿੱਚ ਹੋਇਆ। ਫਿਰ ਇਹ ਸਵਿਤਰੀ ਸ਼ਰਮਾ ਨੂੰ ਮਿਲੇ ਜਾ ਕੇ।
ਓਕੇ।
ਸਵਿਤਰੀ ਸ਼ਰਮਾ ਨੇ ਫਿਰ ਇਹ ਬਸ ਇਸ ਤਰ੍ਹਾਂ ਗੱਲ ਹੁੰਦੀ ਹੁੰਦੀ ਹੋ ਗਈ ਤੇ ਹੋ ਗਈ।
ਹੂੰ ਤੁਹਾਨੂੰ ਕਦੋਂ ਪਤਾ ਲੱਗਿਆ ਸੀ ਕਿ ਇਹ ਸਾਰਾ ਪਲੋਟਿੰਗ ਜਿਹੜੀ ਹੈ ਐਵੇਂ ਕੀਤੀ ਗਈ ਹੈ?
ਇਹ ਸ਼ਾਦੀ ਤੋਂ ਬਾਅਦ ਮੈਨੂੰ ਪਤਾ ਲੱਗਿਆ ਸੀ, ਮੈਨੂੰ ਪਹਿਲਾਂ ਨਹੀਂ ਕਿਸੇ ਨੇ ਦੱਸਿਆ।
ਤੁਹਾਨੂੰ ਆਫਟਰ ਮੈਰਿਜ ਪਤਾ ਲੱਗਿਆ? Okay okay. ਤੇ ਉਸ ਸਮੇਂ ਦੇ ਵਿੱਚ ਐਵੇਂ ਹੁੰਦਾ ਸੀ ਕਹਿੰਦੇ ਕਿ ਕੁੜੀਆਂ ਮੁੰਡੇ ਜਿੱਦਾਂ ਆਪਸ 'ਚ ਵੀ ਘਰ ਦੇ ਹੀ ਗੱਲ ਕਰਦੇ ਸੀ ਵੀ ਇੱਕ ਦੂਜੇ ਨੂੰ ਦੇਖਦੇ ਤੱਕ ਵੀ ਨਹੀਂ ਸੀ। ਤੁਸੀਂ ਮੈਰਿਜ ਤੋਂ ਪਹਿਲਾਂ ਦੇਖਿਆ ਸੀਗਾ ਹਸਬੈਂਡ ਵਾਈਫ?
ਪੱਕਾ ਮੈਂ ਦੇਖਿਆ ਸੀ, ਉਹਨੇ ਦੇਖਣਾ ਸੀ ਆਉਂਦਾ ਕਿ ਚਾਹੇ ਅਫਸਰ ਨੇ ਫਿਰ ਵੀ ਦੇਖਣਾ ਚਾਹੀਦਾ।
ਓਕੇ। ਹਾਂ,
ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਦੇਖੋ ਮੈਂ ਪ੍ਰੋਫੈਸ਼ਨਲ, ਸਾਰੇ ਪਰਿਵਾਰ ਬੈਠਾ ਸੀ, ਸਾਰਿਆਂ ਵਿੱਚ ਮੈਂ ਗੱਲ ਕੀਤੀ ਸੀ।
ਗੱਲਬਾਤ ਕੀਤੀ ਤੁਸੀਂ ਬੈਠ ਕੇ? ਹਾਂ। ਹੂੰ
ਮੈਂ ਕਿਹਾ ਦੇਖੋ ਜੀ ਮੇਰਾ ਪ੍ਰੋਫੈਸ਼ਨ ਇਹ ਰਿਹਾ ਹੈ, ਕੱਲ ਨੂੰ ਤੁਸੀਂ ਇਹ ਕਹੋਗੇ ਮੈਨੂੰ ਇਹ ਨਹੀਂ ਸੀ, ਇਹ ਨਹੀਂ ਸੀ, ਹੁਣ ਜੋ ਇਨਕੁਆਇਰੀ ਕਰਨੀ ਮੈਂ ਬੈਠੀ ਹਾਂ, ਸਾਰਾ ਪਰਿਵਾਰ ਬੈਠਾ, ਮੇਰੇ ਤੋਂ ਇਨਕੁਆਇਰੀ ਕਰ ਲਓ, ਠੀਕ ਹੈ ਨਾ।
ਹੂੰ ਹੂੰ
ਉਹ ਕਹਿੰਦੇ ਜੇ ਮੈਂ ਕਰ ਜਿਹੜੀ ਇਨਕੁਆਇਰੀ ਕਰਨੀ ਮੈਂ ਤੇਰੇ ਤੋਂ ਕਰਨੀ, ਮੈਂ ਕਿਸੇ ਤੋਂ ਨਹੀਂ ਕਰਨੀ। ਮੈਂ ਕਿਹਾ ਠੀਕ ਹੈ।
ਹੂੰ
ਮੇਰੀ ਸ਼ਾਦੀ ਹੋ ਗਈ, ਹੋਰ ਕੀ ਹੈ।
ਕਿਵੇਂ ਦਾ ਰਿਹਾ ਆਫਟਰ ਮੈਰਿਜ?
ਕਿਉਂਕਿ ਹਰ ਕਿਸੇ ਨੂੰ ਹੁੰਦਾ, ਚਾਹੇ ਕਲਾਕਾਰ ਹੋ ਚਾਹੇ ਨਾਰਮਲ ਹੈ, ਕੁੜੀਆਂ ਨੂੰ ਹਮੇਸ਼ਾ ਹੀ ਹੁੰਦਾ ਹੈ ਕਿ ਉਹਨਾਂ ਦਾ ਜਿਹੜਾ ਪਾਰਟਨਰ ਹੈ ਉਹ ਉਹਨਾਂ ਦੀ ਰਿਸਪੈਕਟ ਕਰੇ, ਸ਼ੌਂਕ ਪੂਰੇ ਕਰੇ, ਹਨਾ। ਫਿਰ ਤੁਸੀਂ ਤਾਂ ਉਹ ਪਰਮਾਤਮਾ ਦੀ ਕਹਿ ਲਓ ਕਿ ਮਿਹਰ ਦੇ ਨਾਲ ਕਲਾਕਾਰ ਵੀ ਹੋ, ਸੋ ਉਹ ਚੀਜ਼ਾਂ ਸਾਰੀਆਂ ਲਾਈਫ ਦੇ ਵਿੱਚ ਫਿਰ ਕਿਵੇਂ ਅੱਗੇ ਗਈਆਂ?
ਗੱਲ ਇਹ ਕਿ ਜਦੋਂ ਇਹਨਾਂ ਨੇ ਸ਼ਾਦੀ ਕੀਤੀ, ਇੱਕ ਆਰਟਿਸਟ ਨੇ ਦੇਖ ਕੇ ਕੀਤੀ ਸੀ ਨਾ, ਉਹਨਾਂ ਨੇ ਮੈਨੂੰ ਕਦੀ ਇਹ ਨਹੀਂ ਕਿਹਾ ਤੂੰ ਇਹ ਨਾ ਕਰ ਜਾਂ ਉਹ ਨਾ ਕਰ। ਉਹ ਕਹਿੰਦੇ ਸੀ ਮੇਰਾ ਕੰਮ ਹੈ ਡਿਊਟੀ, ਮੈਂ ਆਪਣੀ ਡਿਊਟੀ ਕਰਨੀ ਤੇ ਤੂੰ ਜ਼ਿੰਮੇਵਾਰੀਆਂ ਆਪਣੀ ਆਪ ਸੰਭਾਲਣੀਆਂ ਨੇ। ਸੋ ਬੱਚਿਆਂ ਦੀ ਜ਼ਿੰਮੇਵਾਰੀ ਸਾਰੀ ਮੇਰੇ ਤੇ ਸੀ, ਘਰ ਦੇ ਕੰਮ ਕਰਨੇ, ਸੰਭਾਲਣੇ, ਸਾਰਾ ਕੁਝ ਹੀ ਮੇਰੇ ਤੇ ਆ ਗਿਆ। ਮੈਂ ਕਿਹਾ ਹਾਂ, ਕੀ ਹੋ ਗਿਆ, ਮੇਰੇ ਤਾਂ ਪਸੀਨੇ ਛੁੱਟ ਗਏ।
ਹਾਂ।
ਐਨੀਵੇ ਹੌਲੀ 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 ਮਤਲਬ ਫਿਰ ਮੈਂ ਸੰਭਾਲ ਹੀ ਲਿਆ ਸਾਰਾ ਕੁਝ। ਤੇ ਹੁਣ ਤੱਕ
ਇਹ ਚੀਜ਼ ਡਿਸਾਈਡ ਕੀਤੀ ਸੀ ਮੈਰਿਜ ਤੋਂ ਪਹਿਲਾਂ ਹੀ ਕਿ ਆਫਟਰ ਮੈਰਿਜ ਤੁਸੀਂ ਨਹੀਂ ਗਾਓਗੇ, ਜਾਂ ਇਹ ਆਪਣੇ ਆਪ ਹੀ ਹੋ ਗਿਆ ਬਾਅਦ?
ਨਹੀਂ ਨਹੀਂ, ਮੇਰੇ ਤੇ ਰਿਸਟ੍ਰਿਕਸ਼ਨ ਨਹੀਂ ਸੀ, ਮੇਰੇ ਹਸਬੈਂਡ ਨੇ ਰਿਸਟ੍ਰਿਕਸ਼ਨ ਨਹੀਂ ਸੀ ਲਾਈ ਕੋਈ ਵੀ।
ਠੀਕ ਹੈ।
ਹਾਂ, ਬਾਕੀ ਜਿਹੜੇ ਮੇਰੇ ਨਣਦ ਸੀ, ਨਣਦੋਈਆ ਸੀਗੇ, ਡਾਕਟਰਾਂ ਦੀ ਆਪੋ ਕਿ ਮੈਂ ਕਿਹਾ ਨਹੀਂ ਨਹੀਂ, ਤੁਸੀਂ ਕੁਛ ਨਾ ਕਹੋ, ਮੈਨੂੰ ਪਤਾ ਮਤਲਬ ਇਹ ਠੀਕ ਹੈ। ਹਾਂ, ਮਤਲਬ ਉਹਨਾਂ ਨੂੰ ਥੋੜ੍ਹਾ ਜਿਹਾ ਫੀਲ ਹੁੰਦਾ ਸੀ।
ਅੱਛਾ, ਵੀ ਉਹ ਫੈਮਿਲੀ ਜੋ ਡਾਕਟਰਸ ਦੀ ਫੈਮਿਲੀ ਸੀ।
ਹਾਂ, ਮਤਲਬ ਉਹ ਨਾਲੇ ਕਹਿੰਦੇ ਕਹਿੰਦੇ ਸਰਦਾਰ ਘੋੜੀਆਂ ਵਾਲੇ ਸਰਦਾਰ ਜਿਹੇ ਵੱਜਦੇ ਸੀਗੇ, ਹੋਰ ਕੀ ਕਰੀਏ।
ਹੂੰ
ਤੇ ਲੇਕਿਨ ਮੈਂ ਕੋਈ ਐਸੀ ਉਹਨਾਂ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ। ਅਗਰ ਮੈਂ ਸ਼ਿਵਾਲਿਕ ਥੀਏਟਰ 'ਚ ਗਾਈ ਹਾਂ ਤੇ ਉਹ ਵੀ ਤੁਸੀਂ ਦੇਖ ਲਓ, ਉਹਦੇ ਵਿੱਚ ਸਾਰੇ ਅਫਸਰ ਹੁੰਦੇ ਸੀ, ਸੁਰਿੰਦਰ ਸ਼ਰਮਾ ਹੁੰਦੇ ਸੀ, ਲੇਟ ਸੁਰਿੰਦਰ ਸ਼ਰਮਾ ਕੈਮਿਸਟਰੀ ਡਿਪਾਰਟਮੈਂਟ ਵਿੱਚ ਸੀ, ਉਹ ਫਿਲਮਾਂ 'ਚ ਚਾਹੇ ਕੰਮ ਕੀਤਾ ਹੈ।
ਹੂੰ
ਲੇਕਿਨ ਹਰ ਇੱਕ ਪ੍ਰੋਫੈਸ਼ਨਲ ਹੁੰਦਾ ਸੀ ਔਰ ਬੜੇ ਖੂਬਸੂਰਤ, ਬੜੇ ਅੱਛੇ ਮਤਲਬ ਸੀਗੇ, ਕੋਈ ਐਸੀ ਗੱਲ ਨਹੀਂ ਸੀਗੀ। ਤੇ ਫਿਰ ਇਸੇ ਕਰਕੇ
ਜਦੋਂ ਵਿਆਹ ਹੋਇਆ, ਵਿਆਹ ਕਰਵਾ ਕੇ ਤੁਸੀਂ ਹੇਰਾ ਪਿੰਡ ਗਏ ਸੀ? ਹੁਣ ਉਦੋਂ ਇਨ-ਲਾਜ਼ ਉੱਥੇ ਰਹਿੰਦੇ ਸੀ ਤੁਹਾਡੇ?
ਨਹੀਂ, ਇਹ ਉਹ ਚੰਡੀਗੜ੍ਹ ਰਹਿੰਦੇ ਸੀ, 21 ਸੈਕਟਰ ਵਿੱਚ, ਕਿਉਂਕਿ ਮੇਰੇ ਹਸਬੈਂਡ ਪੋਸਟਡ ਉਦੋਂ ਇੱਥੇ ਹੀ ਸੀਗੇ, ਤਾਂ ਸਾਰੇ ਫਿਰ ਇੱਥੇ ਸੀ।
ਅੱਛਾ ਜੀ, ਠੀਕ ਹੈ। ਹੂੰ
ਮੇਰੇ ਫਾਦਰ ਇਨ ਲਾ ਤਾਂ ਮੈਂ ਦੇਖੇ ਵੀ ਨਹੀਂ। ਮੇਰੇ ਹਸਬੈਂਡ 9 8ਵੀਂ ਚ ਪੜ੍ਹਦੇ ਸੀ ਜਦੋਂ ਚਲੇ ਗਏ ਸੀ।
ਓਕੇ। ਹੂੰ ਹੂੰ ਹੂੰ।